ਤੇ ਨਹੀਂ ਹਿੱਲਦੀ ਲੈ।
ਹਾਂ।
ਹਾਂ, ਲਾਉਣਾ
ਭਰੀ ਵੀ ਲੈ, ਭਰੀ ਵੀ ਗਿਰ ਜਾਂਦੀ ਥੱਲੇ।
ਸਾਰਾ ਕੁਝ ਗਿਰ ਜਾਣਾ ਤਾਂ।
ਕਹੀ ਤਾਂ ਲਾਉਣੀ ਓ ਪੈਣੀ ਆ, ਕੁਝ ਵੀ ਆ ਚਾਹੇ। ਹੈਂ?
ਤਾਰ ਵੀ ਸੌਖੀ ਹੋ ਜਾਂਦੀ ਆ ਯਾਰ, ਪਿੱਛੇ ਨੂੰ ਰੁੜੀ ਜਾਂਦੀ ਆ ਆਪੇ।
ਜਿਹੜੀ ਉਹ ਪਿੱਛੇ ਆਏ ਤਾਂ ਲਾਣ ਨਹੀਂ ਤੇ ਸਾਰੀ ਉਹ ਢੇਰ ਲਾ ਜਾਂਦਾ।
ਚੱਲ ਠੀਕ ਆ ਮਹਾਰਾਜ, ਗਲਤੀ ਹੋ ਗਈ।
ਹੁਣ ਖਿੱਲਰ ਵੀ ਗਿਰੀ ਆ, ਖਿੱਲਰ ਵੀ ਗਿਰੀ ਆ।
ਗਲਤੀ ਹੋ ਗਈ।
ਉਹ ਮੰਨਣਾ ਨਹੀਂ, ਕਿੱਥੇ ਮੰਨਦਾ ਅੱਜ ਕੱਲ੍ਹ ਦੇ ਮੁੰਡੇ।
ਗਲਤੀ ਹੋ ਗਈ ਮੇਰੇ ਤੇ, ਮੇਰਾ ਕਸੂਰ ਹੈ।
ਇਹ ਲੈ। ਕਰ ਕਹਾਂ।
ਰੇਹੜੀ ਲੱਦ ਲਿਆ ਕੇ ਆਉਣੀ।
ਹੈਂ?
ਇੱਕ ਹੋਰ ਲੱਦ ਲਈ ਜੀ ਪਹਿਲਾਂ।
ਰੋਟੀ ਤਾਂ ਖਾ ਲੈ ਪਹਿਲਾਂ ਹੁਣ।
ਖਾਲੀ ਕਰਕੇ ਖਾਊਂਗੇ।
ਫਿਰ ਮੱਕੀ ਦੀ ਰੋਟੀ ਠੰਡੀ ਹੋ ਜਾਣੀ।
ਕੁਛ ਨਹੀਂ ਹੁੰਦਾ।
ਉਹ ਤਾਂ ਦੁਬਾਰਾ ਗਰਮ ਕਰੇ ਤੇ ਹੋਰ ਸਵਾਦ ਹੋ ਜਾਂਦੀ ਆ।
ਚੁੱਲ੍ਹੇ ਬੈਠ ਕੇ ਸਵਾਦ ਵੱਖਰਾ ਹੀ ਹੈ। ਰੋਟੀ ਗਰਮ ਗਰਮ।
ਦੁਬਾਰਾ ਫੇਰ ਕੈੜੀ ਕਰ ਲਈ, ਫਿਰ ਹੋਰ ਸਵਾਦ।
ਦੇਖ ਲੈ ਜਿੱਦਾਂ ਕਹਿੰਦਾ, ਮੈਂ ਤਾਂ ਕੁਛ ਨਹੀਂ ਕਹਿੰਦਾ।
ਦੋਏ ਰੇਹੜੀਆਂ ਆਉਣੀਆਂ, ਇੱਕ ਹੋਰ ਗੇਰ ਲਾ, ਬਾਕੀ ਤਾਂ ਸੁਹਾਗੇ ਨਾਲ ਖੜਾ ਦੇਣੀ ਆਪਾਂ ਨੇ।
ਇੱਕੇ ਕਰਨੀ ਹੈ?
ਵਿੱਕੇ ਲਿਆ, ਉਹ ਬਹੁਤ ਆ।
ਮੈਂ ਤਾਂ ਕਹਿੰਦਾ ਛੱਡ ਲੈ, ਚੱਲ ਇੱਕ ਲਿਆ ਤਾਂ ਵੀ ਕੁਛ ਨਹੀਂ। ਇੱਕ ਉਹ ਉੱਥੇ ਛੱਡ ਦਿੰਦੇ, ਮੈਂ ਜਿੱਥੇ ਖਾਰ ਪਈ ਆ।
ਆ ਢੇਰੀ ਜੀ ਲਾ ਦੂੰਗਾ ਉੱਥੇ ਇੱਕ।
ਉੱਥੇ ਢੇਰੀ ਲਾ ਦੂੰਗੇ ਇੱਕ। ਇੱਕ ਭਰ ਲੈਂਦੇ ਆ।
ਆ ਗਿਆ, ਆ ਗਿਆ, ਇੱਕ ਹੋਰ ਆ ਗਿਆ।
ਕੌਣ ਆ ਗਿਆ?
ਅਮਨਦੀਪ।
ਕਿੱਥੇ ਆਉਂਦਾ?
ਉਹ ਆਉਂਦਾ।
ਕਹਿੰਦਾ 9 ਵਜੇ ਤੋਂ ਪਹਿਲਾਂ ਨਾ ਮੈਨੂੰ ਉਠਾ ਲਈ। ਆ 11 ਵੱਜ ਗਏ। ਹੁਣ ਵੀ ਫੋਨ ਨਹੀਂ ਚੱਕਦਾ।
ਉਹ ਉਹ ਮੌਸਮ ਜੇ ਜਾ, ਹੱਡੀ ਜਵਾਕਾਂ ਦੀ ਹੁਣੇ ਭੱਕਦੀ ਆ ਟਾਈਮ ਆ ਕੇ।
ਕਹਿੰਦਾ ਚਾਹ ਤਾਂ ਪੀ ਲੈਣ ਦੇ। ਓਏ 9 ਵਜੇ ਆ ਹੁਣ। 9 ਵਜੇ ਆ। ਅਸੀਂ ਆ ਹੁਣ। 10:30 ਹੋ ਗਏ। 10:30।
ਟਾਈਮ ਦਾ ਨਹੀਂ ਪਤਾ ਲੱਗਦਾ ਹੈਗਾ, ਜਦੇ ਲੰਘ ਜਾਂਦਾ ਦਿਨ।
ਉਹ 11 ਵਜੇ 8 ਵਜੇ ਤੱਕ ਘਰ ਤੇ ਨਿਕਲ ਆਉਂਦਾ, ਠੰਡ ਕਿੰਨੀ ਪਤਾ।
11 ਵੱਜ ਗਏ।
ਫੇਰ।
ਅਰੇ ਇਹ ਬਸ ਡੈਡੀ ਮੈਂ ਧੱਕਾ ਪੈਂਦਾ ਰਹੀ। ਆਪਣੀ ਗੱਲ ਨਹੀਂ, ਇੱਥੇ ਨਹੀਂ ਕੈਮਰਾ ਚੱਲਦਾ ਪਤਾ। ਅਸੀਂ ਆਏ ਇੰਨੇ ਨੂੰ, ਫਿਰ ਚੱਲਦੇ ਸਮਾਨ ਲੱਦ ਕੇ ਕਣਕ ਕੁਣਕ ਦਾ, ਫਿਰ ਕਣਕ ਬੀਜਣੀ ਆ। ਹੁਣ ਆ ਬੜਾ ਇੱਕ ਰੇਹੜੀ ਹੋਰ ਭਰ ਲਈਏ। ਉਹ ਤੂੰ ਪਾਣੀ ਚਲਾ ਲਾ। ਆ ਲਾਈਟ ਆਈ ਵੀ ਹੈ। ਕਹਿੰਦਾ ਠੀਕ ਹੈ ਬਈ ਗੱਲ। ਚੱਲ, ਚੱਲ, ਚੱਲ।
ਗੱਲ ਤਾਂ ਆਪਾਂ ਬੰਦ ਕਰਤੀ ਸੀ ਯਾਰ। ਮੁੜ ਕੇ ਬਾਅਦ ਚ ਪਤਾ ਨਹੀਂ ਕਿੰਨੇ ਵਜੇ ਲੱਗੀ।
ਉਹ ਯਾਦ ਨਹੀਂ। ਹਾਂ। ਸਵੇਰੋਂ ਗੱਲ।
ਉਦੋਂ?
ਹਾਂ।
ਫਿਰ 11:15 ਆਈ ਸੀ ਨਾ ਉੱਠ ਕੇ, ਮਤਲਬ, ਤਾਂ ਪਹਿਲਾਂ 10:30 ਆ ਗਈ ਸੀ।
ਹਾਂ।
ਫਿਰ ਭੱਜ ਗਈ ਉਹਦੇ ਬਾਅਦ।
10:30 ਤਾਂ ਹੋ ਗਏ ਹੁਣ।
ਹਾਂ, 5 ਕੁ ਮਿੰਟ ਚੱਲੀ ਆ।
ਢੱਕਣ ਖੋਲ ਕੇ ਛੱਡ ਦਿਓ, ਮਾਸੀ ਰੇਹੜੀ ਭਰ ਲਈਏ।
ਚਾਬੀ ਤਾਂ
ਉਹ ਨੱਕਾ ਮੋੜ ਦੇ ਪਰਲੀ ਕਣਕ।
ਚਾਬੀ ਹੈਗੀ ਤੇਰੇ ਕੋਲ ਕੋਈ?
ਜਿਹੜੀ ਨਹੀਂ ਹੈਗੀ। ਉਹ ਉੱਥੇ ਚੱਕ ਲਿਆ, ਉਹ ਕਾਸੀ ਉੱਥੇ ਰੱਖੀ।
ਲੇਟ ਹੋ ਗਿਆ ਮੈਂ।
ਲੇਟ ਹੀ ਆ, ਹੁਣ ਤੂੰ ਸੱਜਰਾ ਹੈ।
ਇਹ ਕਿ ਲੇਟ ਹੋ ਗਿਆ ਮੈਂ?
ਨਾ ਨਾ, ਇੱਥੇ
ਨਾ ਤਾਂ ਲੇਟ ਕਿੱਥੇ ਆ ਬਾਈ?
ਇਹ ਤਾਂ
ਗੱਗਾ ਵੀ ਉੱਠ ਗਿਆ ਆ।
ਯਾਰ ਦਿਨ ਛੋਟੇ
ਯਾਰ ਦਿਮਾਗ ਲਿਆ ਵਾ, ਨਿੰਦੇ ਨਿੰਦੇ ਲੱਗ ਜਾਂਦੇ।
ਗੱਗਾ ਹੁਣ ਉੱਠ ਗਿਆ ਆ, ਹੁਣ ਉੱਠ ਗਿਆ ਉਹ।
ਇਹਨਾਂ ਨੇ ਹੁਣ ਖਾਧੀਆਂ ਵੀ ਪੁਰਾਣੀਆਂ ਖੁਰਾਕਾਂ। ਹੁਣ ਸਾਡਾ ਜਾਨੂੰ ਸਰੀਰ ਉੱਠਦਾ, ਜਾਨੂੰ ਸਾਲਾ ਦਿਨ ਛਿਪ ਜਾਂਦਾ।
ਹਾਂ।
ਤੈਨੂੰ ਫੇਰ ਸੌਣਾ ਪੈ ਜਾਂਦਾ।
ਪੁੱਛਦਾ ਦੇਖ ਮੈਂ ਤਾਂ ਆਇਆ ਦੇਖ ਵੀ ਪੁੱਛਦਾ ਕਿਹਨੂੰ, ਗੱਗੇ ਨੂੰ।
ਇਹ ਤੱਕ ਕਰਕੇ ਸੌਣਾ
ਬਤਾ ਦੋ ਕਿ ਵੀ ਨਿਰਨੇ ਕਾਲਜ ਉੱਠ ਜਾਂਦੇ ਸਾਜਰੇ। ਹਾਂ।
ਚਾਚਾ ਉੱਠਦਾ ਸਾਜਰੇ।
ਹੈਂ?
ਇਹ ਤੂੰ ਉੱਠਦਾ ਸਾਜਰੇ।
ਚਲੋ ਠੀਕ ਹੈ ਹੁਣ।
ਨਾ, ਮੈਂ ਤਾਂ ਉੱਠ ਗਿਆ 8 ਵਜੇ ਉੱਠ।
ਅਜਾ ਇਹਨੇ
ਯਾਰ 7 ਵਜੇ ਖੁੱਲ ਜਾਂਦੀ ਹੈ, ਪਰ ਸਾਲਾ ਮੌਸਮ ਹੈ ਨਹੀਂ ਉੱਠਣ ਵਾਲਾ 7 ਵਜੇ।
ਹਾਂ।
ਇਹਨੇ ਲੇਟ ਅਜਾ ਇੱਕ ਰੇੜੀ ਸੀ, ਉਹ ਦੋ ਗੇੜੇ ਲਾ
ਕੱਲ ਤਾਂ ਆਹ। ਬਾਹਰ ਨਹੀਂ ਨਿਕਲਣ ਹੁੰਦਾ, ਜੀ ਨਹੀਂ ਕਰਦਾ।
ਉਹ ਚੱਕਰ ਆ।
ਉੱਠਣ ਲੱਗਿਆ।
ਓਏ, ਇੱਕ ਵਾਰ ਮੈਂ ਵੀ ਨੀ ਕਾਹਲੀ ਕਰੀ।
ਮੈਂ ਤਾਂ ਲੈਪਟਾਪ ਚੱਕ ਕੇ 7 ਵਜੇ ਉੱਠ ਕੇ ਆਪਣਾ ਕੰਮ ਕੁਮ ਨਿਬੇੜੀ ਦਾ।
ਰੇਤਾ ਠੰਡਾ ਕੱਲ ਅਸੀਂ ਜੜਾਂ ਚੁੱਕੇ ਸਾਡੇ ਲੱਤਾਂ ਪੈਰ ਸਾਡੇ ਸੁੰਨ ਹੋ
ਅਸੀਂ ਸੁੰਨ ਹੋ ਗਏ ਬਾਈ ਉੱਥੇ।
ਫੇਰ
ਗਏ। ਠੰਡਾ ਰੇਤਾ ਏ।
ਹੋਰ ਠੰਡਾ ਹੋ।
ਮੈਂ ਕਿਹਾ
ਉਹ ਰੇਤਾ ਤਾਂ ਬਹੁਤ ਕੁੱਤੀ ਚੀਜ਼ ਹੈ।
ਹੋਰ?
ਜੇ ਅੱਗ ਪੈ ਲਈ ਨਾ, ਅੱਗ ਵਰਗਾ ਹੋ ਜਾਣਾ। ਜੇ ਠੰਡਾ ਜਮੇ ਠੰਡਾ ਹੋਣਾ, ਬਹੁਤ ਠੰਡਾ ਹੁੰਦਾ ਉਹ।
ਠੰਡਾ ਜਮਾਂ ਹੀ, ਹੱਥ ਸੁੰਨ ਹੋ ਗਏ।
ਸਾਰਾ ਕੁਝ ਰੈਡੀ ਆ, ਹੁਣ ਛਿੱਟਾ ਮਾਰ ਕੇ ਬੀਜਣੀ ਹੋ ਬਸ।
ਬਸ ਸੁਹਾਗਾ ਮਾਰਨਾ ਇੱਕ ਵਾਰੀ।
ਬੱਟਾਂ ਪਾਉਣੀਆਂ।
ਹੋਰ ਕਿਆ।
ਬਸ।
ਬਸ ਹੁਣ ਲੱਦ ਲੈ ਜਾ ਤੂੰ, ਛੱਡ ਦੇ ਕਣਕ ਨੂੰ।
ਮਿੰਟੋ ਮਿੰਟ ਨਿਬੇੜ ਦੇਣਾ ਪਹਿਲਾਂ।
ਇੱਕ ਰੇੜੀ ਭਰ ਲੈ, ਫਿਰ ਰੋਟੀ ਖਾ ਕੇ ਚੱਲਦੇ ਆ।
ਤੂੰ ਭਰ ਲਿਆ, ਮੈਂ ਜਾਨੂੰ ਉਹ ਨੱਕਾ ਕਰਿਆ ਬੰਦ, ਇਹਨੂੰ ਖੋਲ ਲਵਾਂ।
ਉੱਥੇ ਦਾ ਪਾਣੀ ਜਾਣਾ ਹੀ ਨਹੀਂ ਤੇ ਜਾ ਖੋਲ।
ਜਰਾ ਖੋਲਦਾ ਨਾ।
ਹਾਂ।
ਬਸ ਠੀਕ।
ਉਹਦੇ ਬਾਅਦ ਬੰਦ ਕਰਾਈ।
ਬਸ ਠੀਕ।
ਤੂੰ ਹੁਣ ਨੱਕਾ ਖੋਲਦੇ ਆਪਾਂ ਦੀ ਕਣਕ।
ਨਾਜੂ, ਤੂੰ ਉਰੀ ਰੁਕ ਪੁੱਤ, ਹੈ ਮੈਂ ਚਾਬੀ ਲਿਆ।
ਸੀੜ ਮਾ ਨਾ ਪਾਣੀ ਪਵੇ।
ਨਹੀਂ ਫਿਰ ਸੀੜ ਮਾੜਾ ਮੋਟਾ ਤਾਂ ਓਵਰਫਲੋ ਪਊਗਾ।
ਇੱਧਰ ਪੈ ਗਿਆ, ਉੱਥੇ ਨੱਕਾ ਬੰਦ ਕਰ ਦੀ, ਪਾਲਾ ਕਰੇ ਜਿਹੜਾ ਬਾਡਾ ਲੱਗਾ ਉਹਦੇ ਮਾ ਨਾ ਪੈ ਜਾਵੇ ਯਾਰ।
ਨਹੀਂ ਨਹੀਂ, ਉੱਧਰ ਨਹੀਂ ਪੈਂਦਾ। ਉਰੇ ਤਾਂ ਮਾੜਾ ਮੋਟਾ ਓਵਰਫਲੋ ਪਊਗਾ।
ਇੱਕ ਲੱਦ ਲਈ ਰੇੜੀ ਇੰਨੇ ਨੂੰ।
ਖਾਸਾ ਉੱਚਾ ਹੋਇਆ ਸਾਡਾ।
ਦੇਖ ਤਾਂ ਖੇਤ ਹੋਈ ਹੈ ਗੱਗੇ।
ਬਣ ਗਿਆ ਖੇਤ।
ਹੈ?
ਬਣ ਗਿਆ ਖੇਤ।
ਖੇਤ ਐਨ ਬਣ ਗਿਆ। ਹੁਣ ਮਾਰ ਕੇ ਇਹਦੇ ਪਰ ਸੁਹਾਗਾ ਛਿੱਟਾ ਹੀ ਦੇਣਾ ਬਸ। ਠੀਕ ਨੀ ਗੱਲ? ਮਹਾ ਖੁੰਝੇ ਜੇ ਉੱਚੇ ਹੋ ਜਾਂਦੇ, ਤਵੀਆਂ ਪਾਉਂਦੀਆਂ ਨਾ, ਐ ਮਿੱਟੀ ਛੱਡੀ ਜਾਂਦੀ ਆ ਖੁੰਝਿਆਂ ਪਰ, ਪਪੂਲਰਾਂ 'ਚ। ਉਹ ਖੁੰਝੇ ਹੋਏ ਵੇ ਉੱਚੇ। ਮਾ ਦੋ ਰੇੜੇ ਹੀ ਭਰ ਕੇ ਲੈ ਜਾਂਦੇ, ਨੀਵੀਂ ਜਗ੍ਹਾ ਸੁੱਟ ਦਿੰਦੇ ਆ ਮੋਟਰ ਪਰ, ਜਿੱਥੇ ਪਾਣੀ ਜਿਹਾ ਖੜਦਾ ਤਾ ਜਾਂ ਟਰੈਕਟਰ ਕੱਢਦੇ ਆ। ਹੈ ਕਿ ਨਹੀਂ? ਦੋ ਰੇੜੇ ਭਰਨੇ ਆ ਬਸ ਆ ਖੁੰਝੇ ਤੇ। ਹਾਂ, ਖੁੰਝਾ ਬਹੁਤ ਉੱਚਾ ਹੋ ਗਿਆ ਇੱਧਰ। ਆਹ ਉੱਚਾ ਹੋ ਗਿਆ, ਪਾਣੀ ਨਹੀਂ ਚੜਦਾ ਫਿਰ। ਐਂ ਜਾਂ ਟਰੈਕਟਰ ਤਵੀ, ਐਂ ਤਵੀ ਘੁਮਾਉਣੀ ਨਾ, ਮਿੱਟੀ ਛੱਡ ਦਿੰਦੀ ਆਲੇ ਦੁਆਲੇ। ਪਪੂਲਰਾਂ ਦੀ। ਇਹ ਰੂਟਾਵੀਟਰ ਇਹ ਫਾਲੇ ਕੁਝ ਵੀ ਵਾਲਾ। ਅੱਜ ਇਹਦੇ ਪਾਸ ਸਪਰੇਅ ਵੀ ਕਰ ਦੇਣੀ ਬੰਨ ਪਰ। ਸਪਰੇਅ ਕਰ ਦੇਣੀ, ਸਾਫ਼ ਹੋ ਜੂਗਾ ਐਨ। ਜਿਹੜੀ ਸਾਲੀ ਆ ਬਘਿਆੜੀ ਬਘੂੜੀ ਜੀ ਹੈ ਬਾਈ, ਉਹ ਕੁਛ ਨਹੀਂ ਦਿਖਦਾ ਅੱਡੇ ਪੱਤੇ ਇੱਧਰ ਨੂੰ ਫਿਰ, ਜਾਂ ਇੱਥੇ ਜਲ ਹੋ ਜਾਂਦਾ। ਨਹੀਂ ਬੰਦਾ ਉਹ ਪਿੱਛੇ ਤੇ ਮੋੜ ਤੇ ਦੇਖ ਲੈਂਦਾ ਵੀ ਕੁਛ ਆਉਂਦਾ ਤਾਂ ਨਹੀਂ। ਹੈਗਾ ਪਾਸਾ। ਨਾ ਦਿੱਤਾ।
ਯਾਰ ਰੱਖ ਦੇ ਲਿਆ।
ਹਾਂ।
ਇੱਥੇ ਗੱਲ ਨਹੀਂ।
ਚਾਚੇ ਕੋਲ ਨਹੀਂ ਆਇਆ ਫਿਰ?
ਮਰਜ਼ੀ ਦਾ ਬੰਦਾ।
ਲਾਲਾ ਤੂੰ ਚਾਚੇ ਵਾਲੀ ਬਣ ਗਈ ਤੂੰ। ਦੇਖ ਲੈ, ਦੇਖ ਲੈ ਤੇਰਾ।
ਕਹਿੰਦਾ ਮੈਂ ਹੈਡਾ ਕੰਮ, ਮੈਂ ਹੈਡਾ ਕੰਮ। ਵਾਹ ਸਾਡੇ ਸ਼ੇਰੋ।
ਕਹਿੰਦਾ ਮੈਂ ਤਾਂ ਲੱਗਿਆ ਰਹਿਣਾ।
ਚਲੋ, ਉਹ ਕੈਮਰਾ ਆਨ।
ਹਾਂ।
ਲੈ ਕੇ ਮਾਰ ਲਾ ਗੱਲਾਂ।
ਦੇਖ, ਆਹ ਸਾਈਡ ਉੱਚੀ ਹੋ ਗਈ, ਉਹ ਗੰਨੇ ਵਾਲੀ ਸਾਈਡ ਉੱਚੀ ਹੋ ਗਈ। ਉਹ ਗੰਨੇ ਵਾਲੀ ਸਾਈਡ ਵੀ ਅੰਦਰ ਖਿੱਚਣੀ ਪੈਣੀ ਮਾੜੀ ਮਾੜੀ। ਆਲੇ ਦੁਆਲੇ ਮਿੱਟੀ ਮਾਰ।
ਉਧਰ ਦਾ ਪਾਣੀ ਚੱਲ ਜਾਣਾ, ਡੌਲ ਪੈ ਗਈ ਜੇ।
ਚੱਲ ਤਾਂ ਜਾਣਾ ਹੈ, ਤਾਂ ਉੱਚੀ ਹੈ।
ਉਧਰ ਨੱਕਾ ਕੋਲ ਆ, ਆਹ ਸਾਈਡ ਉੱਚੀ, ਪਾਣੀ ਨਹੀਂ ਚੜਨਾ।
ਚੱਲ ਇੱਧਰ ਤਾਂ ਖਿੱਚ ਦਿੰਦੇ ਮਾੜੀ ਮਾੜੀ।
ਹਾਂ।
ਠੀਕ ਨਹੀਂ ਗੱਲ?
ਇਹਨੂੰ ਇੱਥੇ ਹੀ ਗੇਰੀ ਜਾਣੀ ਬਸ, ਆਹ ਨੀਵੀਂ ਆ ਲਾਗਾ ਦੇ।
ਆਹੋ, ਇੱਥੇ ਤਾਂ ਐ ਚੱਕ, ਇੱਥੇ ਛੱਡੀ ਜਾ ਯਾਰ।
ਬੂਟਿਆਂ 'ਚ ਕਰਕੇ ਉੱਚੀ ਹੋ ਗਈ, ਜਿਹੜਾ ਸਾਈਡ ਰੂਟਾਵੀਟਰ ਘੁੰਮਦਾ ਨਾ।
ਹਾਂ।
ਐਂ ਉੱਚੀ ਕਰਦਾ। ਇੱਕ ਬੰਦ ਹੀ ਆਈ ਜਾਂਦੀ ਇੱਧਰ।
ਬਾਈ ਕਿਹੜੀ ਆਹੋ ਚਲੇ ਗਈ, ਉਹਦਾ ਤਾਂ ਹੋ ਗਿਆ ਇੱਕ ਜਾ। ਆਹੀ ਖੁੰਝਾ ਉੱਚਾ ਜ਼ਿਆਦਾ। ਇੱਕ ਉਹ ਪਰਲੇ ਪਾਸੇ ਆ, ਸਿਰੇ ਜਾ ਕੇ।
ਆ ਸਾਰੀ ਲੈਣੇ ਤੇ ਆ ਦੇ ਉਹ ਤੱਕ।
ਉਹ ਕੱਕੇ ਨਾ ਇਹ ਲਾ ਕੇ ਬੂਟੇ ਕਰਕੇ ਹੀ ਆ ਬਸ।
ਓਏ ਸੁਹਾਗੇ ਨੇ ਕਰ ਦੇਣੀ।
ਲਿਆਉਂਦੇ ਹੁਣ ਸੁਹਾਗਾ ਪਾ ਕੇ। ਸੁਹਾਗਾ ਪਾ ਕੇ ਲਿਆਉਂਦੇ।
ਹਾਂ ਬਈ। ਇੱਕ ਕਈ ਹੋਰ ਹੁੰਦੀ ਪਰਾਂ ਕਰ ਦੇ।
ਜੜ ਨਿਕਲਦੀ ਆ ਵਿੱਚ ਤੇ ਇਹਦੇ। ਜੜਾਂ ਤਾਂ ਕੱਲ੍ਹ ਅਸੀਂ ਬਹੁਤ ਚੁੱਕੀਆਂ, ਬਹੁਤ ਜੜਾਂ ਚੁੱਕੀਆਂ, ਜਿਹਨਾਂ ਉਹ ਢੇਰ ਲਾਏ ਵੇ ਸਿੱਕਣੇ ਨੂੰ, ਉਹਦੇ ਫਾੜ ਭਰੀ ਪਈ ਜਾਂਦੀ।
ਠੀਕ ਨਹੀਂ ਹੁਣ ਉਹਨਾਂ ਨਾਲ ਗਿੱਲੀ
ਗਿੱਲੀਆਂ ਸੁੱਕੂਗੇ ਕਦੇ ਤਾਂ।
ਉਹ ਤਾਂ ਬਹੁਤ ਛੇਤੀ ਸੁੱਕਦੀਆਂ।
ਮੇਰੀ ਸੁਣ ਲੈ ਗੱਲ।
ਹਾਂ।
ਬਹੁਤ ਛੇਤੀ ਸੁੱਕਦੀਆਂ ਤਾਂ।
ਇਹਦਾ ਥੋੜਾ ਗਿੱਲਾ ਧਾਰ ਦੇ ਉਹ ਇਹਦੀ ਗੱਲ।
ਹਾਂ।
ਸੁਣ ਲਾ। ਜਿਹੜੇ ਹੁਣ ਉਹ ਮੰਨ ਕੇ ਚੱਲ ਵੀ ਉਹ ਚਾਹ ਬਣਾਉਂਦੇ ਆ ਪੱਟਣੇ।
ਚਲੋ, ਛੇਤੀ ਕਰੋ ਯਾਰ।
ਹੁਣ ਗੱਲ ਤਾਂ ਸੁਣ ਲੈ ਪੂਰੀ।
ਹਾਂ।
ਜਿਹੜੇ ਚਾਹ ਬਣਾਉਂਦੇ, ਛਿਲਕੇ ਵੀ ਜਦੇ ਬਣਾਉਂਦੇ ਆ ਉਹ। ਜਦੇ। ਹਾਂ।
ਕਾਇਮ ਹੈ।
ਹਾਂ।
ਜੜਾਂ ਰੂਟਾਵੀਟਰ ਨੇ ਪੱਟਤੀਆਂ, ਤਵੀਆਂ ਨੇ ਨਹੀਂ ਕੱਢੀ ਜੜ।
ਰੂਟਾਵੀਟਰ ਬਹੁਤ ਕੱਢੀ।
ਰੂਟਾਵੀਟਰ ਨੇ ਕੱਢੀਆਂ, ਰੇਤੇ ਕਰਕੇ ਕੱਢਤੀਆਂ ਉਹ ਵੀ, ਕਿਉਂਕਿ ਜੜ ਕੈੜੀ ਨਹੀਂ ਤੀ ਹੈਗੀ, ਰੇਤਾ ਤਾਂ ਨਿਕਲ ਹੀ ਗਈ ਨਾਲ ਦੀ ਨਾਲ, ਨਹੀਂ ਤਾਂ ਟੁੱਟ ਜਾਣਾ ਤਾ।
7 ਕਿੱਲੋ ਬੀਜ ਕਿਹਾ ਤਾ ਮੈਂ ਉਹਨੂੰ, 7 ਕਿੱਲੋ ਲਿਆਈ। ਹੁਣ ਲੈ ਆ ਪਤਾ ਨਹੀਂ।
ਇਕੱਠੇ ਲਿਆ।
ਦੋ ਟੋਟੇ ਰੇਹ ਦੇ ਪਾਉਂਦੇ ਨਾ। ਦੋ ਪਾਉਣੇ?
ਦੋ ਦੋ ਆ ਤੇ ਬੀਜ ਦੇਣੀ ਬਸ ਸ਼ਾਮ ਨੂੰ। ਸ਼ਾਮ ਤੱਕ ਆਪਾਂ ਨੇ ਕੁਛ ਨਹੀਂ ਕਰਨਾ। ਹੁਣ ਸੁਹਾਗਾ ਮਾਰ ਕੇ ਛਿੱਟਾ ਦੇ ਦਿਓ।
ਹਾਂ।
ਠੀਕ ਆ, ਉਸ ਤੋਂ ਬਾਅਦ ਰੂਟਾਵੀਟਰ ਬਾਅਦ ਡੌਲਾਂ ਪਾਓ ਬਾਬਾ।
ਬਸ। ਸੁਹਾਗਾ ਨਹੀਂ ਮਾਰਨਾ ਬਾਅਦ ਮਾ?
ਨਹੀਂ ਨਾ, ਜੜਾਂ ਨੇ ਗੂਲੇ ਲਾ ਦੇਣੇ ਫਿਰ।
ਚੱਲ ਠੀਕ ਹੈ।
ਰੂਟਾਵੀਟਰ ਵਾਹ ਦੋ ਬਸ। ਹੈ ਕਿ ਨਹੀਂ ਲਵਪ੍ਰੀਤ? ਕਿਆਰੇ ਪਾ ਦੋ।
ਉਧਰ ਪਰਾਂ ਚ?
ਛੋਟੇ ਕਿਆਰੇ ਪਾਇਓ।
ਘੁਮਾ ਕੇ ਲਾ ਲੈਣਾ, ਘੁਮਾ ਕੇ ਤੂੰ ਆਪਣੀ ਸਾਈਡ ਉਧਰ ਆਪਾਂ ਟਰੈਕਟਰ ਘੁਮਾ ਕੇ।
ਛੋਟੇ ਪੈਣੇ ਆ। ਉੱਚਾ ਨੀਵਾਂ ਖੇਤ ਹੈ ਵਿੱਚ ਵੀ, ਕਿਆਰੇ ਛੋਟੇ ਪੈਣੇ ਆ। ਉੱਚਾ ਨੀਵਾਂ ਖੇਤ।
ਇੱਥੇ ਤੇ ਮੈਂ ਐਂ ਕਿਹਾ, ਮੈਂ ਉਹਨੂੰ ਖਾਲ ਪਾ ਦੀ ਇੱਥੇ ਤੇ ਐਂ।
ਹਾਂ।
ਸਮਝ ਗਿਆ ਨਾ? ਆਹ ਕਿਆਰਾ ਬਣ ਗਿਆ ਇੱਕ, ਦੋ ਕਿਆ, ਇੱਕ ਵਾਰ ਐਂ ਸਿੱਧੀ ਪਾਣੀ, ਉਧਰ ਨੂੰ ਪਾਣੀ ਲੱਗ ਕਰਨਾ।
ਠੀਕ ਆ।
ਇੱਥੇ ਤੇ ਐਂ ਕਿਆਰੇ ਪਾਉਣੇ ਆ। ਹਾਂ। ਐਂ। ਉਧਰ ਨੂੰ ਢਾਲ ਹੈ। ਉਧਰ ਨੂੰ ਪਾਣੀ ਜਾਈ ਜਾਣਾ ਇਹਦੇ ਨਾਲ, ਇੱਧਰ ਆ ਕਿਆਰੇ ਚੜ੍ਹ ਜੂਗਾ, ਨਹੀਂ ਚੜ੍ਹਨਾ ਨਹੀਂ ਇਹਨੂੰ।
ਇਹ ਵੀ ਠੀਕ, ਇਹ ਵੀ ਠੀਕ ਹੈ।
ਠੀਕ ਹੈ ਨਾ?
ਹਾਂ,
ਹਾਂ
ਠੀਕ ਹੈ ਉਹ ਵੀ ਕੰਮ।
ਯਾਰ ਟਰੈਕਟਰ ਘੁਮਾ ਕੇ ਫਿਰ ਜਾ ਛੇਤੀ ਕਰ।
ਪਹਿਲਾਂ ਇੱਧਰ ਪੂਰੀ ਕਰੋ ਲਾਗ।
ਇਹ ਹੋਈ ਨਹੀਂ
ਨਾ।
ਦੇਖਾਂਗੇ
ਬੈਠ ਤੂੰ ਮਾਰ ਸਲਫ ਤਾਂ ਹੋ ਗਈ ਪੂਰੀ।
ਮਾਰ ਹੋ ਗਈ ਯਾਰ, ਕਿਹੜਾ ਕਰਦੀ ਯਾਰ, ਕਿਹੜਾ ਕਰਦੀ ਸਾਰੀ।
ਕਾਨੂੰ ਗਿਰਦੀ ਜਾ ਯਾਰ। ਉੱਪਰ ਨੂੰ ਟੱਕ ਦੋ, ਕਿਆ ਟੱਕ
ਤੇ ਬਣਾ ਪਿਆ ਸਹੀ ਪਰ ਬਣੂ ਪਾਵਾਂ
ਲਿਆ।
ਲੈ ਹੁਣ ਦੇ
ਜਿਹੜਾ ਹੱਲੇ ਵੀ ਆਉਂਦੀ ਆ।
ਜਰਾ ਤਾਂ ਭਾਈ ਆਉਣੀ ਆਉਣੀ ਹੈ।
ਜੜਾਂ ਲਾਗ ਤਾਂ ਜੜਾਂ ਹੈਗੀਆਂ ਹੀ ਆ, ਗੱਬੇ ਹੀ ਪੱਟੀਆਂ ਵਾ ਲਾਗ ਵਾਲੇ ਸਿਆੜ ਤਾਂ ਜੜਾਂ ਹੈਗੀਆਂ।
ਚੱਲ
ਉਹ ਆ ਗਈ ਕੰਮ ਖਰਾਬ ਕਰ
ਇਹ ਪੈਰ ਮਾ ਵੜ ਜਵੇ।
ਮੈਂ ਤਾਂ ਹੀ ਤਾਂ ਬੈਠਾ ਮੈਂ ਉਰੇ ਆਈ ਕੰਮ ਨੂੰ ਬੈਠਾ।
ਟਲਦਾ ਬੈਠਾ ਤੂੰ ਤਾਂ ਭਲਾ, ਉਹ ਟਲਦਾ ਬੈਠਾ।
ਆਹ ਫੱਟਾ ਗਿੱਲਾ ਵਾ ਉਹਦਾ ਮਿੱਟੀ ਨਹੀਂ ਆਈ। ਇਹ ਵੀ ਬਹੁਤ ਚੱਕ ਹੋ ਗਈ ਮਿੱਟੀ ਇਹਦੇ ਨਾਲ।
ਲੈ ਫੜ ਫੜਾ ਖੁੰਝਾ ਪਰਾਂ, ਅੱਗੇ ਪਿੱਛੇ ਨੂੰ ਜਾ, ਕਿਤੋਂ ਵੀ ਕੰਮ ਹੋ ਗਿਆ, ਪਿੱਛੇ ਹੋ ਜਾ ਤੂੰ।
ਗੇੜਾ ਤਾਂ ਚੌਥੇ ਗੇੜੇ ਨੂੰ ਵੀ ਆਊਗਾ ਫੋੜ।
ਉਹਨੂੰ ਨਹੀਂ ਆਉਣਾ ਹੈਗਾ, ਉਹਨੂੰ ਜਿੰਦਾ ਪਾ ਕੇ।
ਹੈ? ਚੌਥੇ ਗੇੜੇ ਨੂੰ ਆਏ ਨਾ, ਜਿਹੜਾ ਬਾਲਣ ਨਿਕਲਿਆ ਵਿੱਚ ਹੋਰ ਚੁੱਕ ਲੈਣਾ ਸੀ। ਵਿੱਚ ਉਹ ਭਰੇ ਪਏ, ਇੱਕ ਰੇੜਾ ਤਾਂ ਪਿਆ ਕੱਢਿਆ ਵਾ ਨਹੀਂ ਜੜਾਂ ਦਾ।
ਇੱਕ ਵਾਰ ਫੇਰ ਬਹਿਣਾ, ਫੇਰ ਨਿਕਲਣਾ ਬਾਲਣ।
ਇੱਕ ਵਾਰੀ ਫੇਰ ਬਹਿਣਾ ਸੀ, ਫੇਰ ਚੁੱਕ ਲੈਣੀ ਆ ਮੋਟੇ ਮੋਟੀਆਂ ਜੀਆਂ, ਠੀਕ ਨਹੀਂ?
ਹੁਣ ਲੰਬੇ ਲੋਟ ਬਹਿਣਾ ਇਹਨੇ, ਲੰਬੇ ਲੋਟ ਆਏ, ਛੋਟੇ ਲੋਟ ਬਹਿਣਾ, ਛੋਟੇ ਲੋਟ ਆਏ।
ਛਿੱਟਾ ਦੇ ਕੇ ਬਹਿਣਾ ਹੁਣ ਤਾਂ, ਛਿੱਟਾ ਦੇ ਕੇ ਬਹਿਣਾ।
ਅੱਧੇ ਹੀ 14 ਹਨਾ।
ਹਾਂ, ਬਹੁਤ ਸੜਕ ਬਹੁਤ ਚੱਲਦੀ ਬਾਈ, ਇੰਨੀ ਟ੍ਰੈਫਿਕ ਬਹੁਤ ਸੜਕ ਚੱਲਦੀ ਆ। ਜਦ ਨਹਿਰ ਨੂੰ ਪਾੜ ਪਿਆ ਯਾਰ, ਇਹਦੇ ਵੀ ਆ ਚੱਲਦੀ ਸੀ ਇਹ, ਜਾਂ ਤਾਂ ਹਨੇਰੀ ਆਈ ਪਈ ਸੀ ਉਰੇ। ਹੋ ਗਿਆ।
ਅੱਗੇ ਨੇ ਖਿੱਚ ਦੇਣਾ, ਕਿਉਂਕਿ ਉਰੇ ਨੂੰ ਤਾਂ ਜੇ ਆਪਣਾ ਪਾਣੀ ਸੜਕ ਦੀ ਉਤਰ ਕੇ ਲੱਗ ਜਾਣਾ, ਖੂੰਜਾ ਜੇ ਉੱਚਾ ਵੀ ਰਹਿ ਗਿਆ।
ਹੋਰ ਕਿਆ।
ਮੀਂਹ ਕਣੀ ਚ ਖਾਲਾ ਇਹਨ ਵਿੱਚ ਗਿਰਦਾ ਕੇ। ਚੱਲ
ਲੈ
ਰਾਤੀ ਤੇ ਬੈਠ ਆ ਜਾ ਮਗਰ ਲੜਦਾ।
ਚਲੋ ਬਈ, ਆਏ ਅਸੀਂ ਮੋਟਰਸਾਈਕਲ ਪਰ। ਆ ਕੋਟ ਗੱਗੇ ਦਾ ਹੋਣਾ। ਹਾਂ,
ਮੈਂ ਕਿ
ਹੁਣ ਕਾਂ ਕਰਨਾ ਉਹਦੇ ਕਣਕ ਬੀਜਣੀ ਕਿ ਜੇ ਬੀਜਣੀ ਉਹਦੇ ਵੀ ਜੇ ਬੀਜਣੀ ਹੈਂ।
ਹੁਣ ਕਣਕ ਦੇਖ ਇੱਧਰ ਹੈ, ਜਵੀ ਨਹੀਂ ਬੀਜਣੀ, ਕਣਕ ਬੀਜਣੀ ਫਿਰ ਤਾਂ। ਹਾਂ, ਕਣਕ ਬੀਜਣੀ ਹੈ, ਬੀਜਣਾ ਜਵੀ ਬੀਜਦੇ, ਜਵੀ ਵੀ ਹੋ ਜਾਣੀ ਹੁਣ ਖੇਤ।
ਰੜਾ ਖੇਤ ਦੇਖ ਲੈ, ਰੜਾ ਖੇਤ ਹੋ ਜਾਣੀ, ਪਰ ਇਹ ਖੇਤ ਰੜਾ ਨਾ
ਹੁਣ ਕਣਕ ਬੀਜ ਦੂੰਗਾ ਉਰੇ, ਠੀਕ ਨੀ ਗੱਲ?
ਕਣਕ ਬੀਜ ਕੇ ਫਾਇਦਾ ਹੋਣਾ ਤੁਹਾਨੂੰ ਉੱਥੇ ਤਾਂ ਪੋਲਰ ਦੇ ਤਾਂ ਦੀ ਜਵੀ ਦਾ ਆਪਸ਼ਨ।
ਹਾਂ, ਹੋਰ ਹੈ। ਉਰੇ ਹੁਣ ਆਏ ਆ ਵੀ ਉਰੇ ਨਾ ਜਦ ਅਸੀਂ ਆਪਣਾ ਕਣਕ ਦੇ ਬਾਅਦ ਡੂੰਘਾ ਨਹੀਂ ਪਲਟਾਵਾ ਵੱਜਣਾ, ਇਹਦੇ ਥੱਲੇ ਰੇਤਾ ਏ ਤੇ ਇਹਨਾਂ ਨਾਲ ਪਲਟਾਵਾ ਮਾਰਨਾ, ਜਿਹੜੀ ਜੜ ਜਿਹੜੀ ਮਾੜੀ ਮੋਟੀ ਰਹਿ ਗਈ ਬਾਹਰ ਆ ਜਾਵੇ ਥੱਲ ਕੇ ਮਾਰ ਕੇ।
ਹਾਂ ਹਾਂ, ਕਣਕ ਦੇ ਬਾਅਦ
ਕਣਕ ਦੇ ਬਾਅਦ ਮਾਰ ਕੇ ਕੰਪਿਊਟਰ ਐਨ ਬਾ ਕੱਦੂ ਨਹੀਂ ਕਰਨਾ ਹੈਗਾ, ਇੱਕ ਨੇ ਪਾਣੀ ਛੱਡ ਕੇ ਧਾਨ ਲਾ ਲੈਣੇ, ਠੀਕ ਨਹੀਂ ਯਾਰ?
ਤਾਂ ਲੋੜ ਨਹੀਂ ਬਣੀ, ਪਲਟਾਵੇਂ ਮੈਂ ਮਾਰ ਲਈ ਤੈਨੂੰ, ਜੜਾਂ ਤਾਂ ਖਤਮ ਹੀ ਹੋਣੀ ਆ, ਪਾਣੀ ਲੱਗਣਾ ਯਾਰ।
ਮਾਰਨ ਦੇ ਪਲਟਾਵੇ ਮਾੜੇ ਮਾੜੇ, ਜੜਾਂ ਦਾ ਖਤਮ ਆ। ਕੱਲ ਨੂੰ ਰੂਟਾ ਬੀਟਰ ਚੱਲਿਆ ਯਾਰ।
ਇਹ ਤਾਂ ਮਾੜੇ ਮੋਟੀਆਂ ਰਹਿਣੀਆਂ ਨੇ ਤਾਂ ਇਹ ਤਾਂ ਵੱਡ ਪੜਾਂਗਾ ਜਿਹੜਾ ਹੋਇਆ ਵਾ ਕੁਹਾੜਿਆਂ ਗੱਲ ਰਹਿਣੀ ਮਾੜਾ ਮੋਟਾ
ਹੋਰ ਤਵੀਆਂ ਨੇ ਬਾਈ ਬਹੁਤ ਪੱਟੀਆਂ, ਐਡੇ ਮੋਟੀਆਂ ਪੱਟੀਆਂ ਤਵੀਆਂ ਨੇ ਯਾਰ, ਐਡੇ ਜਿਹੜਾ ਦਿਨ ਨੇ ਮੋਟੀਆਂ ਜਿਹੜੇ ਤਵੀਆਂ ਨੇ ਪੱਟੀਆਂ ਕੱਲ।
ਹੈ। ਹਾਂ
ਮਹਾ ਇਹਨਾਂ ਨੂੰ ਵੀ ਦੇਖ ਲਈਏ ਪੱਕੀਆਂ ਕੱਚੀਆਂ ਜੀਆਂ ਹੈ ਕਿ ਨਹੀਂ?
ਹਾਂ, ਠੀਕ ਆ,
ਥਲ ਥਲ ਕੇ ਛੱਡਤਾ।
ਤਾਂ ਤਾਰੀ ਫਿਰ ਜਾ ਕੇ।
ਚੱਲ ਤਾਰ ਦੀ।
ਇੱਥੇ ਨਹੀਂ ਚੱਲਣਾ ਲੇਜ਼ਰ ਹੈ ਨਾ।
ਓਏ, ਹੁਣ ਲਾਲ ਕੇ ਦੇਖਣੀ ਹੈ। ਹਾਂ।
ਹੈਂ?
ਹੈਲੋ, ਹੁਣ ਇਹ ਕਹਿੰਦਾ ਲਾਲ ਦੋ ਹੁਣ।
ਪੰਮੇ ਵਾਲੀ ਹੈ।
ਹਾਂ, ਹੁਣ ਇਹਨੂੰ ਲਾਲ ਕੇ ਦਿਖਾਉਣੀ ਵੀ ਲਾਲ ਇਹਨੇ।
ਇਹਦੇ ਬਹੁਤ ਕੰਮ ਲਿਆ ਜਦ ਮੋਟਰ ਪਾਈ ਆ ਬਾਈ, ਇਹਦੇ ਬਹੁਤ ਗੇੜੇ ਲਾਏ ਭੈਣ ਚੋ ਰੇਤੇ ਦੇ, ਰੇਤੇ ਦੇ, ਇੱਟਾਂ ਦੇ, ਸਾਰਾ ਕੁਝ ਇਹਦੇ ਪਰ ਚੱਲਿਆ।
ਲਾਲ
ਆ ਜਾਓ ਫਿਰ।
ਲਾਲ ਦੇ ਫਿਰ ਲਾ ਮੂੰਹ
ਆ ਜਾਓ ਹੁਣ, ਪੰਜ ਸੱਤ ਹੋਰ ਬੁਲਾ ਲਾ, ਮੈਨੂੰ ਕਹਿੰਦਾ ਲਾਤੀ ਹੈ।
ਜਿਹੜਾ ਟਰਾਲਾ ਏ।
ਪਿੱਛੇ ਰੱਖੀ।
ਹਾਂ, ਲਾਲ
ਚੱਲ।
ਬਸ ਹੁਣ ਇਹਨੂੰ ਖਿੱਚ ਥੱਲੇ ਨੂੰ ਕਹੀਆਂ ਨਾਲ।
ਬਾਪੇ ਮਿੰਟ ਇੱਕ ਲੱਗਣਾ।
ਖਿੱਚ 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 ਤੂੰ ਇੱਕ ਮਿੰਟ ਚ ਖਿੱਚ।
ਖਿੱਚਦੇ ਆ ਕਿਆ ਲੈ ਉਰੇ ਤੇ ਆਹ ਐ ਖਿੱਚਾਉਣੀ ਬਸ।
ਹਾਂ, ਖਿੱਚ ਦੇ।
ਤੈਂ ਲਾਏ 4 ਘੰਟੇ
ਨਹੀਂ ਭਾਈ, ਮੁੰਡੇ ਦੀ ਗੱਲ
ਉਨਾ ਹੀ ਟਾਈਮ ਲੱਗਣਾ ਬਾਈ।
ਨਹੀਂ, ਮੁੰਡੇ ਤੇਰਾ ਸਹੀ ਹੈ ਭਾਈ,
ਉਨਾ ਹੀ ਲੱਗਦਾ ਉੱਪਰ ਤੇ ਸੌਖੀ ਉੱਤਰਦੀ ਮੇਰੇ ਖਿਆਲ ਨਾਲ ਹਜੇ।
ਹੈਂ, ਹਰ ਜਾ ਹੁਣ ਮੁੰਡੇ ਨੂੰ ਦੇਖੀ ਵੀ ਕੈ ਮਿੰਟ ਲੱਗਦੇ ਆ।
ਮੁੰਡੇ ਦੀ ਗੱਲ ਸਹੀ ਅੱਜ। ਨਹੀਂ,
ਲੱਗਦੇ ਲੱਗ ਕੇ ਦੇਖ
ਆ ਹੁਣ ਥੱਲੇ ਵਾਲੀ ਦੇਖੀ
ਉਹ
ਲਈ।
ਖਿੱਚਣੇ ਨੂੰ, ਥੱਲੇ ਵਾਲੀ।
ਨਹੀਂ, ਦੱਸਤੀ ਗੱਲ ਸਾਨੂੰ, ਮੈਂ ਬਾਕੀ ਤੁਹਾਡੀ ਮਰਜ਼ੀ ਹੈ, ਮੰਨਣਾ ਮੰਨੋ।
ਫਰਕ
ਲੈ
ਹੁਣ ਉਦਾਂ ਇਹਨੇ ਜੋਸ਼ ਨਾਲ ਲਾਈ ਜਾਣੀ।
ਰੋਜ਼ ਨਾਲ ਕਾ ਤੇ ਲਾ ਲਵੇ।
ਨਹੀਂ, ਬਹੁਤ ਫਰਕ। ਉਹ ਕਿੱਥੇ ਕੀ ਉਹ ਆਉਣਾ ਬਾਹਰ ਆਉਣਾ,
ਪਹਿਲਾਂ ਮੈਂ ਲਾਈ ਸਾਰੀ ਖੜਾ ਤਾ, ਹੁਣ ਇਹ ਲਾ ਵੀ ਮੈਂ ਖੜਾ ਹੈ।
ਉਹ ਕਿੱਥੇ ਕੀ ਉਹ ਆਉਣਾ, ਟਾਟਾ ਟੱਕ ਆਉਣਾ ਕਿਤੇ, ਸਾਰੀ ਆ ਗਈ ਥੱਲੇ ਯਾਰ, ਬਹੁਤ ਫਰਕ ਆ।
ਇਹ ਤਾਂ ਹੈ।
ਉਹ ਤਾਂ ਹੈ ਹੈ।
ਮਾੜੀ ਜੀ ਗਾਹਾਂ ਨੂੰ ਖਿੱਚਦੇ ਫਿਰ ਚਾਚੇ।
ਲੈ ਹੁਣ ਇਹ ਤਾਂ ਹੈ ਉਹ ਹੈ।
ਇਹ ਤਾਂ ਹੈ।
ਮਾੜੀ ਜੀ ਹਿਲਾ ਹਿਲਾ ਕੇ ਨਾ ਗਾਹਾਂ ਨੂੰ ਖਿੱਚ ਦੇ, ਆ ਲੈ।
ਹਾਂ, ਗਾਹਾਂ ਨੂੰ ਖਿੱਚੀ ਜਾ ਮਾੜੇ ਮਾੜੇ।
ਨਿਕਲ ਜਾਣੀ ਯਾਰ ਹੁਣ।
ਹਿੱਲੂਗੀ ਹਿੱਲੂਗੀ ਯਾਰ,
ਨਿਕਲ ਜਾਣੀ, ਹੇਠਾਂ ਸਾਫ਼ ਕਰ ਦੇ।
ਖੜ ਜਾ ਖੜ ਜਾ ਹਲੇ।
ਹਿੱਲੂਗੀ।
ਆ ਤਾਰਨ ਦੇ ਮੜੀ।
ਉਹ ਥੱਲੇ ਤੇ ਖਿੱਚ, ਹੱਥ ਵੀ ਨਹੀਂ ਆਪੇ ਆਣਾ ਥੱਲੇ।
ਉਹ ਹੇਠਾਂ ਆਉਣ ਦੇ ਦੋਨੂੰ, ਤਾਂ ਹੀ ਬੈਲੈਂਸ ਬਣੂਗਾ।
ਯਾਰ
ਹੌਲੀ ਹੌਲੀ ਕਹੀ ਮਾਰ, ਖਿੱਚ ਰੌਕਣ ਖੜੇ ਪੰਮੇ ਦੇ ਬੱਚੇ।
ਨਹੀਂ ਵੀ ਉੱਤਰ ਛੇਤੀ ਗਈ ਹੈ।
ਉਹ ਤਾਂ ਛੇਤੀ ਉਤਰ, ਇੱਕ ਮਿੰਟ ਵੀ ਨੀ ਲੱਗੇ ਉਤਰਨੇ ਨੂੰ,
ਫਾਇਦਾ ਤਾਂ ਹੈਗਾ ਚਾਚੇ, ਤੂੰ ਮੰਨ ਚਾਹੇ ਨਾ ਮੰਨ।
ਹੈ
ਅੱਧਾ ਅੱਧਾ ਕੁ ਮਿੰਟ ਲੱਗਿਆ।
ਨਾ ਨਾ, ਫਾਇਦਾ ਤਾਂ ਹੈ ਬਾਈ। ਲੈ ਹੋ ਗਈ ਖਾਲੀ।
ਲੈ ਫੜ ਲੈ, ਦੱਬ ਲੈ ਥੱਲੇ ਨੂੰ,
ਬਹੁਤ ਟਾਰ ਤਾਂ ਦੇ ਇਹਨੂੰ।
ਚੱਕ ਕੇ ਤਾਰੂਗੇ।
ਐਂ ਘੁਮਾ ਲਾ, ਹਾਂ ਐਂ ਘੁਮਾ ਲਾ।
ਤੁਸੀਂ
ਆਪੇ ਜ਼ੋਰ ਲਾਈ ਜਾਂਦਾ ਬਿਨਾਂ ਗੱਲ ਤੇ ਹੀ।
ਕੀ ਕਰਨਾ?
ਆ ਉਹਨੂੰ ਤੁੱਥੀ ਦੱਬਦਾ
ਉਹ ਇੱਧਰ ਨੂੰ ਘੁੰਮੂਗੀ।
ਹਾਂ, ਨਾਲੇ ਬੋਲੀ ਹੁੰਦਾ ਉਹਦੀ।
ਉਹ ਲੈ ਹੁਣ ਸਿਖਾਈ ਹੋਊਗੀ ਘੜੀ, ਛੱਡ ਦੇ ਛੱਡ ਦੇ।
ਆ ਹੁਣ ਸੁਖਾਲੀ ਕਰਨੀ ਹੋ ਗਈ ਨਾਲੇ।
ਉਹ ਮਗਰਾ
ਦੇਖਦਾ ਸਹੀ ਪੁੱਠੇ ਕੰਮ ਕਰੇ ਆ ਵੀ ਆਹੋ ਵੀ ਉਹ ਨਾ ਹੋ ਜਵੇ।
ਉਹ ਪਿੱਛੇ
ਉਹ ਲੈ, ਉਹ ਲਾਈਟ ਨੂੰ ਲੱਗ ਗਈ, ਲਾਈਟ ਨੂੰ।
ਉਹ ਕਿਹੜਾ ਇਹਨੂੰ ਮਾਂ ਹੁਣ ਕਹੀ ਲਾਉਣ ਦੀ ਲੋੜ ਨਾ ਪਵੇ, ਝਾੜ ਕੇ ਝਾੜ ਜਾਵੇ।
ਮੈਂ ਕਹੀ ਤਾਂ ਫੇਰ ਵੀ ਉਹ ਤਾਂ ਤਾਰਨੀ ਪੈਣੀ ਮਾੜੀ ਮੋਟੀ ਜਿਹੜੀ ਲੱਗੀ ਹੋਈ ਆ।
ਹਾਂ ਭਾਈ ਗੱਗੇ ਲੈ ਫੜ।
ਮੈਂ ਦੇਤਾ ਫੈਸਲਾ ਪਹਿਲਾਂ ਹੀ।
ਕਿੰਨਾ ਹੋ ਗਿਆ ਸਟਾਪ ਬਾਅਦ ਤੇ? 41 ਸਕਿੰਟ ਚ ਲਾਤੀ ਮੈਨੂੰ ਲੱਗਦਾ ਮੁੰਡੇ ਨੇ।
ਲੈ ਮੋਟਰ ਟਰੈਕਟਰ।
ਨਹੀਂ, ਐ ਤਾਂ ਦਿਮਾਗ ਹੈਗਾ ਚਾਚੇ, ਐ ਤਾਂ ਦਿਮਾਗ ਹੈਗਾ।
ਮਿੰਟ ਕੁ ਲੱਗਿਆ, ਇੱਕ ਮਿੰਟ ਕੁ ਲੱਗਿਆ।
ਨਾਲੇ ਰੇੜੀ 'ਤੇ ਮਿੱਟੀ ਜ਼ਿਆਦਾ ਦੀ। ਉਹ ਦੇਖ ਲੈ ਇੱਧਰ ਦੇਖ ਲੈ,
ਹੈਂ, ਉਹ ਖੜਾ ਕੇ ਸਿੱਟੀ ਹੋਈ ਆ ਉੱਥੇ, ਟੋਆ ਵੀ ਦੇਖ
ਓਏ ਟੋਏ ਜਾ, ਹੋ ਟੋਏ ਜਾ। ਹੈ ਟੋਆ ਵੀ
ਉਹ ਨਹੀਂ,
ਕਿੱਡਾ ਤਾਂ।
ਦੇਖ ਲੈ ਕਿੱਡਾ ਦਾ।
ਮੈਂ ਭਰ ਕੇ ਲਿਆ ਨਾ ਫਿਰ।
ਹਾਂ, ਇਹ ਤਾਂ ਹੈ।
ਜ਼ਿਆਦਾ ਹੈ ਮਿੱਟੀ ਬਾਬੇ,
ਹਾਂ, ਇਹ ਵੀ ਫਰਕ ਆ।
ਇਹ ਖੜਾ ਰਿਹਾ ਨਾ ਹਸ਼ਵੀਰ।
ਮਿੱਟੀ ਬਹੁਤ ਇਹਦੇ ਪਰ ਰੇੜੀ ਪਰ।
ਹੁਣ ਐ ਕਰੋ, ਇਹਦੇ ਤੇ ਬੀਜ ਲੱਦ ਲੈ ਜੋ ਉਧਰ ਨੂੰ। ਇਹ
ਉਹ ਦੂਏ ਗੇੜੇ ਲਈ ਆਉਂਗੇ ਲੱਦ ਕੇ, ਹੁਣ ਖਾਣੀ ਰੋਟੀ ਅਸੀਂ।
ਆ ਰੋਟੀ ਖਾਣੀ ਆ।
ਹਾਂ, ਤੈਂ ਖਾ ਲਈ?
ਮੈਂ ਤਾਂ ਨਵੇੜ ਕੰਮ, ਚਾਹ ਨਾਲੇ ਰੋਟੀ।
ਫਿਰ ਤੂੰ ਕਹੀ ਨਾ ਪੱਧਰੀ ਗੱਲ ਲੱਗ ਇਹਨੂੰ।
ਲੈ ਸੁਆਗੇ ਨਾ ਕਰਕੇ ਜਾਉਂਗੇ ਯਾਰ, ਕਿਹੜਾ ਜ਼ੋਰ ਮਾਰੂਗਾ।
ਜਾ ਤੂੰ ਰੋਟੀ ਖਾਇਆ ਸੀ ਲੱਦ ਕੇ ਲਿਆਉਂਦੇ ਆ।
ਆ ਕਹੀ ਇੱਕ ਮੈਨੂੰ ਫੜਾ ਜਾ ਉਦਾਂ।
ਕੌਣ? ਫਿਰ ਤੂੰ ਰੋਟੀ ਕਾ ਖਾਊਂਗਾ?
ਮੈਂ ਤਾਂ ਖਾਣੀ ਨਹੀਂ ਹਲੇ, ਮੈਂ ਤਾਂ ਭੁੱਖ ਨਹੀਂ।
ਤੂੰ ਜਾ ਖਾ ਲਾ, ਅਸੀਂ ਲੱਦ ਲਿਆਉਂਦੇ ਆ। ਨਾਲੇ ਪਾਣੀ
ਲੈ ਲੈ ਜਾਓ
ਚਲੋ
ਦੇਖ ਲਈ ਉਰੇ।
ਜਾਓ
ਠੀਕ ਆ ਬਾਈ, ਇਹ ਤਾਂ ਰੋਟੀ ਦੀ ਬਹਿਸ
ਠੀਕ ਨੀ?
ਜਾਓ।
ਚੱਲਦੀ ਆ, ਪਤਾ ਨਹੀਂ ਕਦ ਮੁੱਕੂਗੀ।
ਓਏ ਰੋਟੀ।
ਤੂੰ ਜਾ। ਹਾਂ।